855 ਤਾਂ ਸਾਰੇ ਮਾਡਲ ਹੀ ਖੜੇ ਆ, 2003 ਤੋਂ ਲੈ ਕੇ 2023 ਤੱਕ ਖੜੇ ਆ। ਇਹ ਬਾਈ ਜੀ 2018 ਮਾਡਲ ਆ।
ਹਾਂਜੀ।
HR number ਆ।
ਤੇ ਟਾਇਰਾਂ ਦੀ ਜੋੜੀ?
ਟਾਇਰ ਹੋਣਗੇ ਜੀ 80 ਕੁ ਪੈਸੇ ਮੰਨ ਲਓ।
80 ਕੁ ਪੈਸੇ।
ਹਾਂ।
ਇੰਜਨ ਗੇਅਰ ਦਾ ਕਿੱਦਾਂ ਰਹੂ?
ਇੰਜਨ ਗੇਅਰ ਦਾ ਫੁੱਲ ਚੰਗਾ, ਅੱਡ ਤੇਲ ਵਾਲਾ। ਇਹ 2010 ਮਾਡਲ ਆ ਜੀ।
ਹਾਂਜੀ।
HR number ਆ।
HR number ਆ ਗਿਆ।
ਹਾਂਜੀ।
ਟਾਇਰਾਂ ਦੀ ਕੰਡੀਸ਼ਨ?
ਟਾਇਰ ਹੋਣਗੇ ਬਾਈ ਜੀ ਇਹਦੇ 70 ਕੁ ਪੈਸੇ।
ਤੇ
ਇਹ ਬਿਨਾ IPTO ਤੇ ਇੱਕ ਆਪਣੇ ਕੋਲ IPTO ਚ ਵੀ ਖੜਾ।
ਇੱਕ ਆਈ ਵੀਡੀਓ ਚ ਵੀ ਹੁੰਦਾ।
ਇਹ 4 ਸਟਾਰ ਆ, 5 ਸਟਾਰ ਵੀ ਖੜਾ ਆਪਣੇ ਕੋਲ। ਇਹ 2021 ਮਾਡਲ ਆ ਬਾਈ ਜੀ, ਬੰਦਿਆਂ ਨੇ ਕਢਾਇਆ 22 ਚ।
ਕਿਆ ਖੜਾ? ਹਾਂਜੀ।
ਇਹ ਜੀ ਮਾਡਲ ਬਾਈ ਜੀ 2011 ਦਾ, ਬਠਿੰਡਾ ਨੰਬਰ ਆ, ਲੋਕਲ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਪਹੁੰਚੇ ਸੀ ਜਿੱਥੇ ਬਾਈ ਕਾਲਾ ਜੁੜਿਆ ਹੈ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਆ ਕਾਲੇ?
ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਹੈ ਜੀ? ਵਧੀਆ ਜੀ, ਵਧੀਆ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਬਾਈ।
ਕੰਮ ਧੰਦਾ ਨਿਬੜ ਗਿਆ ਬਾਈ?
ਹਾਂ, ਨਿਬੜ ਗਿਆ ਜੀ, ਵਧੀਆ।
ਨਿਬੜ ਗਿਆ। ਤੇ ਬਾਹਲੇ ਚਿਰ ਬਾਅਦ ਤੇਰੀ ਵੀਡੀਓ ਬਣ ਰਹੀ ਹੈ ਯਾਰ, ਬਸ ਟਾਈਮ ਹੀ ਨਹੀਂ ਲੱਗਿਆ ਨਾ, ਥੋੜਾ ਜਿਹਾ ਟਾਈਮ 'ਚ ਬਿਜੀ ਸੀਗੇ।
ਬਸ ਤੁਸੀਂ ਨਹੀਂ ਆਏ। ਹਾਂਜੀ
ਇੱਕ ਤੁਹਾਡੇ ਕੋਲੇ ਵੀ ਮਾਲ ਮੂਲ ਘਟ ਜਾਂਦਾ।
ਹਾਂਜੀ, ਹੁਣ ਤਾਂ ਫੁੱਲ ਆ ਮਾਲ, ਫੁੱਲ ਆ ਜੀ।
ਹੁਣ ਸਟਾਕ ਫੁੱਲ ਹੈ। ਤੇ ਟਰੈਕਟਰ ਕਾਪੀ ਕਾਗਜ਼ਾਂ ਦੇ ਕਿਵੇਂ ਰਹਿਣਗੇ?
ਪੂਰੇ ਇੱਕ ਨੰਬਰ ਹੋਣਗੇ, ਪੰਜਾਬ ਨੰਬਰ ਟਰੈਕਟਰ ਹੋਣਗੇ ਸਾਰੇ।
ਪੰਜਾਬ ਨੰਬਰ ਹੋਣਗੇ, ਇੱਕ ਨੰਬਰ ਟਰੈਕਟਰ।
ਹਾਂਜੀ।
ਠੀਕ ਹੈ। ਤੇ ਲੋਕੇਸ਼ਨ ਕੀ ਹੈ ਤੁਹਾਡੀ?
ਲੋਕੇਸ਼ਨ ਪਿੰਡ ਆਪਣਾ ਕੋਟਲੀ ਕਲਾਂ, ਨੇੜੇ ਮੌੜ ਮੰਡੀ। ਉਹ ਟਰੈਕਟਰ ਆਪਣੇ ਅੱਧੇ ਤਲਵੰਡੀ ਸਾਬੋ ਹੁੰਦੇ ਆ।
ਅੱਧੇ ਤਲਵੰਡੀ ਸਾਬੋ ਹੁੰਦੇ ਆ।
ਹਾਂਜੀ।
ਠੀਕ ਹੈ। ਹੁਣ ਆਪਾਂ 60 ਦੇ ਫਾਰਮ ਤੋਂ ਸਟਾਰਟ ਕਰਦੇ ਹਾਂ, T20 ਝੋਟੇ ਗੇਅਰ ਵਾਲੇ। ਇਹਦੇ ਬਾਰੇ ਬਾਈ ਦੱਸੀ ਕਿਰਾ।
ਇਹ ਬਾਈ ਜੀ 2018 ਮਾਡਲ ਆ, HR number ਆ, T20 ਜਿਹੜਾ ਆ ਗਿਆ ਇਹ ਝੋਟੇ ਗੇਅਰ ਵਾਲਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਝੋਟੇ ਗੇਅਰ ਵਾਲਾ।
ਹਾਂਜੀ।
ਠੀਕ ਹੈ।
5,35,000 ਡਿਮਾਂਡ ਆ।
5,35,000 ਡਿਮਾਂਡ ਹੈ।
ਹਾਂ, ਪੂਰੇ ਦਾ ਦੇ ਦਾਂਗੇ।
ਪੂਰੇ 5 ਲੱਖ ਦਾ ਮਿੱਤਰੋ ਬਣੂ, 35,000 ਡਿਸਕਾਊਂਟ ਹੈ ਇਹ ਟਰੈਕਟਰ ਚੋਂ।
ਆ 35 ਫੁੱਲ ਨਵਾਂ ਟਰੈਕਟਰ ਹੈ।
ਫੁੱਲ ਬਾਈ ਕਹਿੰਦਾ ਨਵਾਂ ਟਰੈਕਟਰ ਹੈ, ਡਬਲ ਡਿਸਟ੍ਰੀਬਿਊਟਰ 'ਚ ਹੈ, ਕਨੋਪੀ ਕਨੂਪੀ ਲੱਗੀ ਹੋਈ ਹੈ, 14 ਦੇ ਟਾਇਰਾਂ 'ਚ ਹੈ।
ਹਾਂਜੀ। ਹਾਂ, 14 ਦੇ ਟਾਇਰਾਂ 'ਚ
ਟਾਇਰ ਵੀ ਮੈਨੂੰ ਲੱਗਦਾ ਚੌਕੜਾ ਰੁਪਈਏ ਪਏ ਨੇ।
ਨਾਲ ਦੀ ਹੈ ਜੀ। ਹਾਂ, ਉਹ ਪੂਰਾ ਓਕੇ ਜੀ।
ਠੀਕ ਹੈ। ਇੰਜਨ ਗੇਅਰ ਦਾ ਓਕੇ ਆ? ਇੰਜਨ ਗੇਅਰ ਦਾ ਫੁੱਲ ਓਕੇ ਆ। ਤੇ ਮੂਹਰੇ ਆ ਗਿਆ 855 FI ਘੋੜੇ ਬੰਪਰ ਵਾਲਾ।
ਇਹ 2015 ਮਾਡਲ ਆ ਜੀ।
ਹਾਂਜੀ। ਟਰੈਕਟਰ ਬਾਰੇ ਦੱਸ ਕੇ ਸਾਰੇ।
ਫੁੱਲ ਚੰਗਾ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ।
ਹਾਂਜੀ ਹਾਂਜੀ। ਤੇ ਟਾਇਰਾਂ ਦੀ ਜੋੜੀ?
ਹਾਂ, ਤੇ ਟਾਇਰ ਹੋਣਗੇ ਜੀ 80 ਕੁ ਪੈਸੇ ਮੰਨ ਲਓ।
80 ਕੁ ਪੈਸੇ।
ਹਾਂ।
ਇੰਜਨ ਗੇਅਰ ਦਾ ਕਿੱਦਾਂ ਰਹੂ?
ਇੰਜਨ ਗੇਅਰ ਦਾ ਫੁੱਲ ਚੰਗਾ, ਅੱਡ ਤੇਲ ਵਾਲਾ।
ਅੱਡ ਤੇਲ ਵਾਲਾ ਇਹ?
15 ਦਾ ਟੌਪ। ਹਾਂ, 15 ਦਾ ਟੌਪ ਮਾਡਲ ਹੈ।
ਇਹਦਾ ਅੱਡ ਤੇਲ ਕਿਵੇਂ ਕੱਢਣਾ?
ਆਹ ਸਟੀਅਰਿੰਗ ਦਾ ਦਿਖਾ ਦਿਓ ਬਾਈ ਜੀ।
ਹਾਂਜੀ।
ਸਟੀਅਰਿੰਗ ਦਾ ਅੱਡ ਤੇਲ ਵਾਲਾ। ਇਹ 15 ਚ ਆਉਂਦੇ, 15 ਦੇ ਲਾਸਟ ਪੀਸਾਂ ਚ ਹੀ ਆਉਂਦੇ ਆ।
ਤੇ ਠੀਕ ਹੈ, ਅਲੱਗ ਹੁੰਦਾ ਸਟੀਅਰਿੰਗ ਦਾ ਤੇਲ, ਟੌਪ ਮਾਡਲ।
ਹਾਂ ਹਾਂਜੀ, ਹਾਂ, ਟੌਪ ਮਾਡਲ ਆ 15 ਦਾ।
ਠੀਕ ਹੈ। ਇੰਜਨ ਗੇਅਰ ਦਾ ਕਿੰਨਾ ਕੁ ਤੱਕੜਾ?
ਫੁੱਲ ਚੰਗਾ ਜੀ, ਭਾਵੇਂ ਬਾਹ ਕੇ ਤਸੱਲੀ ਕਰਕੇ ਲਿਜਾ ਸਕਦੇ।
ਇੰਜਨ ਗੇਅਰ ਦਾ ਵੀ ਬਾਈ ਕਹਿੰਦਾ ਫੁੱਲ ਚੰਗਾ, ਚਾਹੇ ਸਾਰੇ ਪੰਜਾਬ ਨੰਬਰ ਟਰੈਕਟਰ ਹੋਣਗੇ।
ਸਾਰੇ ਪੰਜਾਬ ਨੰਬਰ ਟਰੈਕਟਰ ਹੋਣਗੇ। ਹਾਂਜੀ।
ਤੇ ਟਰੈਕਟਰ ਚੰਗਾ। ਕਿੰਨੇ ਮਾਡਲ ਆ ਗਿਆ?
ਇਹ 2015 ਜੀ।
2015।
ਹਾਂ, ਰੇਟ 5,15,000, 4,90,000 ਦਾ ਦੇ ਦਾਂਗੇ।
ਰੇਟ? 490 ਦਾ।
ਹਾਂ, 85 ਦਾ ਦੇ।
ਉਹ ਯਾਰ 485 ਦਾ ਲੈ ਜਿਓ ਯਾਰ, 485 ਦਾ ਕਦੋਂ ਮਰਜ਼ੀ ਹੱਕ ਕੇ ਲੈ ਜਿਓ। ਮੂਹਰੇ ਆ ਗਿਆ 60 ਦਾ ਫਾਰਮ। ਦੱਸੀ ਕਿਰਾਂ ਬਾਈ।
ਇਹ 2010 ਮਾਡਲ ਹੈ ਜੀ, HR number ਹੈ।
ਹਾਂਜੀ। HR number ਆ ਗਿਆ।
ਹਾਂਜੀ।
ਟਾਇਰਾਂ ਦੀ ਕੰਡੀਸ਼ਨ?
ਟਾਇਰ ਹੋਣਗੇ ਬਾਈ ਜੀ ਇਹਦੇ 70 ਕੁ ਪੈਸੇ।
70 ਕੁ ਪੈਸੇ।
ਹਾਂ, ਐਂਡ ਵਾਲੀ ਕਟਾਈ ਆ ਗਈ।
ਐਂਡ ਵਾਲੀ ਕਟਾਈ ਆ ਗਈ, ਐਂਡ ਵਾਲੀ ਕਟਾਈ ਆ ਗਈ। ਇੰਜਨ ਗੇਅਰ ਦਾ ਕਿੰਨਾ ਕੁ ਚੰਗਾ?
ਫੁੱਲ ਚੰਗਾ ਟਰੈਕਟਰ ਹੈ ਜੀ,
ਇੰਜਨ ਗੇਅਰ ਦਾ ਬਾਈ ਕਹਿੰਦਾ ਫੁੱਲ ਚੰਗਾ।
ਬਾਹ ਕੇ ਤਸੱਲੀ ਕਰਕੇ ਲਿਜਾ ਸਕਦਾ ਕੋਈ ਵੀ।
ਬਾਹ ਕੇ ਤਸੱਲੀ ਕਰਕੇ ਤੁਸੀਂ ਟਰੈਕਟਰ ਲਿਜਾ ਸਕਦੇ ਹੋ ਮਿੱਤਰੋ।
ਹਾਂਜੀ ਹਾਂ,
ਮਾਡਲ ਇਹ 10 ਹੈ ਤੇ ਰੇਟ 275 ਕਰੀ ਖੜਾ ਹੈ।
2.5 ਲੱਖ ਦਾ ਦੇ ਦਾਂਗੇ, ਦੇ ਦਾਂਗੇ ਕੋਈ।
ਉਹ ਯਾਰ 245 ਦਾ ਜਾਇਓ, ਮੌਕਾ ਹੀ ਹੁੰਦਾ ਇਹ ਵੀ, ਸਾਂਭ ਲੋ ਕਰਾ।
ਹਾਂ,
ਤੇ ਮੂਹਰੇ ਆ ਗਿਆ 855 FA reverse PTO ਦੇਗੀ ਚੁੱਲ੍ਹੇ 'ਚ।
ਇਹ 2019 ਮਾਡਲ ਹੈ ਜੀ,
ਹਾਂਜੀ, ਤੇ ਟਰੈਕਟਰ ਚੰਗਾ ਕਿੰਨਾ ਕੁ ਹੈ?
ਫੁੱਲ ਚੰਗਾ ਟਰੈਕਟਰ ਆ, ਨਾਲ ਦੇ ਟਾਇਰ ਨੇ।
ਨਾਲ ਦੇ ਟਾਇਰ ਨੇ, ਫੁੱਲ ਚੰਗਾ ਟਰੈਕਟਰ ਹੈ, ਡਬਲ ਡਿਸਟ੍ਰੀਬਿਊਟਰ 'ਚ ਆ ਗਿਆ ਤੇ
ਹਾਂ, ਇਹ ਬਿਨਾਂ IPTO ਤੇ ਇੱਕ ਆਪਣੇ ਕੋਲ IPTO ਚ ਵੀ ਖੜਾ।
ਇੱਕ ਆਈ ਵੀਡੀਓ 'ਚ ਵੀ ਹੁੰਦਾ,
ਇਹ 4 ਸਟਾਰ ਆ, 5 ਸਟਾਰ ਵੀ ਖੜਾ ਆਪਣੇ ਕੋਲ।
5 ਸਟਾਰ ਵੀ ਖੜਾ ਹੈ।
ਹਾਂ,
ਠੀਕ ਹੈ। ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੋਣੀ?
ਟਾਇਰ ਹੋਣਗੇ 70 ਕੁ ਪੈਸੇ ਲਾ ਲਓ, 65 ਪੈਸੇ, 70 75 ਪੈਸੇ ਹੀ ਹੈ ਨਾਲ ਦੇ।
70 75 ਪੈਸੇ ਟਾਇਰ ਨਾਲ ਦੇ ਨੇ ਬਾਈ, MRF ਦਾ ਚੌਕੜਾ।
MRF ਦਾ ਚੌਕੜਾ
ਤੇ ਰੰਗ ਪੇਂਟ ਦਾ ਸਾਰਾ ਰੇਨ ਵਾਲਾ ਕੰਮ
ਸਾਰਾ ਰੀਜਨਲ ਆ, ਇਕੱਲਾ ਬੰਪਰ ਰੰਗ ਹੋਇਆ ਜੀ।
ਸਰ, ਕੱਲਾ ਬੰਪਰ ਰੰਗ ਹੋਇਆ ਕਾਲਾ ਬਾਈ ਕਹਿੰਦਾ ਸਾਰਾ ਰੇਨ ਵਾਲਾ।
ਹਾਂ, ਕੰਡੀਸ਼ਨ ਦਿਖਾ ਦਿਓ, ਫੁੱਲ ਚੰਗਾ ਟਰੈਕਟਰ ਆ।
ਕੰਡੀਸ਼ਨ ਜਮਾ ਪਈ ਆ ਕੋਕਾ ਪੀਸ।
ਹਾਂ, 19।
ਤੇ ਮਾਡਲ ਇਹ 19 ਤੇ ਰੇਟ 585 ਕਰੀ ਖੜਾ ਹੈ। ਦੇਣਾ ਕਿੰਨੇ ਦਾ ਹੈ ਯਾਰ?
ਇਹ ਟਰੈਕਟਰ ਦੇ 5,60,000 ਦਾ ਜੀ, 19 ਮਾਡਲ ਹੈ।
ਧੱਕਾ ਨਹੀਂ ਕਰ ਰਿਹਾ? 19 ਮਾਡਲ ਹੈ, ਧੱਕਾ ਨਹੀਂ ਕਰ ਰਿਹਾ ਤੂੰ?
ਹੋਰ ਕਰ ਦਾਂਗੇ ਜਦੋਂ ਬੰਦਾ ਆਇਆ, ਆਉਣ ਦੇ ਸਹੀ ਮੌਕੇ ਤੇ ਹੋਰ ਲੈਸ ਕਰ ਦਾਂਗੇ।
ਹਿਸਾਬ ਨਾ ਕਰ ਲਾ ਹੁਣੀ।
ਕਰਦੇ ਜੇ ਤੈਨੂੰ ਲੱਗਦਾ ਤੂੰ ਕਰ ਦੇ, 55 ਦਾ ਦੇ ਦੇ।
55 ਦਾ ਲੈ ਜਾਣਗੇ, 55 ਦਾ ਬਾਈ ਲੈ ਜਿਓ ਲਾ ਕੇ ਮੂਰੇ। ਟਰੈਕਟਰ ਚੰਗਾ। ਮੂਰੇ ਫੇਰ 855 ਆ ਗਿਆ ਰਿਵਰਸ PTO।
ਇਹ ਬਾਈ ਜੀ 2000, ਹਾਂ, 855 ਦਾ ਸਾਰੇ ਮਾਡਲ ਹੀ ਖੜੇ ਆ, 2003 ਤੋਂ ਲੈ ਕੇ 2023 ਤੱਕ ਖੜੇ ਆ।
ਇਹਦਾ ਸੌਂਕੀ ਵੱਧ ਲੱਗਦਾ 55 ਦਾ। 23 ਤੱਕ
ਹਾਂ, ਜਿਹੜਾ ਮਰਜ਼ੀ 855 ਲੈ ਲੈ ਮਾਡਲ, ਜਿਹੜਾ ਮਰਜ਼ੀ ਮੰਗੂ ਉਹੀ ਹਾਜ਼ਰ ਕਰ ਦਾਂਗੇ, ਸਾਰੇ ਮਾਡਲ ਹੀ ਖੜੇ ਆਪਣੇ ਕੋਲ।
ਜਿਹੜਾ ਮਰਜੀ ਸਾਰੇ ਖੜੇ ਆ।
ਹਾਂ, 23, 21, 19 ਸਾਰੇ ਵਾਢੇ ਲਾ, 2003 ਤੋਂ ਲੈ ਕੇ ਜਿਹੜਾ ਮਰਜ਼ੀ ਮਾਡਲ ਲੈ ਲੈ।
ਠੀਕ ਹੈ, ਹੁਣ ਇਹਦੇ ਬਾਰੇ ਦੱਸ ਫਿਰ।
ਇਹ 2012 ਮਾਡਲ ਹੈ ਜੀ, ਬਠਿੰਡਾ ਨੰਬਰ ਆ, ਟਾਇਰ ਨਵੇਂ ਨੇ।
ਹਾਂਜੀ, ਠੀਕ ਹੈ।
ਹਾਂ, ਫੁੱਲ ਚੰਗਾ, ਬਾਹ ਕੇ ਤਸੱਲੀ ਕਰਕੇ ਲਿਜਾ ਸਕਦਾ।
ਇੰਜਨ ਗੇਅਰ ਦਾ? ਇੰਜਨ ਗੇਅਰ ਦਾ ਬਾਈ ਕਹਿੰਦਾ ਫੁੱਲ ਚੰਗਾ, ਬਾਹ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ।
ਹਾਂਜੀ
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਪੰਜਾਬ ਨੰਬਰ ਹੈ, ਪੰਜਾਬ ਨੰਬਰ 'ਚ ਆ ਗਿਆ।
ਹਾਂਜੀ,
ਰੰਗ ਪੇਂਟ ਦਾ ਸਾਰਾ ਰੇਨ ਵਾਲਾ, ਰੰਗ ਪੇਂਟ ਦਾ ਸਾਰਾ ਰੇਨ ਵਾਲਾ।
ਹਾਂ, ਸਾਰਾ ਡਿਮਾਂਡ ਆ ਬਾਈ ਜੀ ਇਹਦੀ 4,35,000, ਇੱਕੋ ਰੇਟ ਹੈ ਇਹਦਾ।
12 ਮਾਡਲ ਦੀ।
ਹਾਂ, 4,05,000 ਦਾ ਦੇ ਦਾਂਗੇ, 4 ਦਾ।
ਓ ਯਾਰ 4 ਦਾ ਜਾਇਓ, 5 ਕਿਉਂ ਰੱਖਿਆ ਉੱਤੇ?
ਹਾਂ,
ਪੂਰੇ 4 ਦਾ ਲੈ ਜਿਓ। ਲਓ ਵੀ ਮਿੱਤਰੋ, ਮੂਹਰੇ ਆ ਗਿਆ 855।
2003 ਮਾਡਲ ਹੈ ਜੀ, ਸਾਰਾ ਰੀਜਨਲ ਆ, ਕਿਤੇ ਵੀ ਕਲਮ ਨਹੀਂ ਲੱਗੀ, ਜਿਵੇਂ 22 23 ਸਾਲ ਹੋ ਗਿਆ ਇਹਨੂੰ।
ਹਾਂਜੀ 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 ਹਾਂਜੀ,
ਆ ਪੰਪ ਦੇ ਤੇ ਵੀ ਨਹੀਂ ਕਰਾ, ਸਾਰਾ ਰੀਜਨਲ ਆ, 70 75 ਪੈਸੇ ਟਾਇਰ ਆ, ਕਿਰਲੋਸਕਰ ਇੰਜਣ ਆ, ਚਿੱਪ ਵਾਲੀ ਕਾਪੀ ਆ।
ਸਾਰਾ ਰੇਨ ਵਾਲਾ, ਚਿੱਪ ਵਾਲੀ ਕਾਪੀ ਹੈ।
ਹਾਂਜੀ, ਮਾਡਲ 2003 ਹੈ ਜੀ, ਡਿਮਾਂਡ ਆ ਇਹਦੀ 285, 2,60,000 ਦਾ ਦੇ ਦਾਂਗੇ।
ਠੀਕ ਹੈ। ਮਾਡਲ ਤੇ ਰੇਟ ਕਿੰਨਾ ਰਹੂ ਇਹ ਪੂਰੇ ਦਾ?
ਹਾਂ, ਟਰੈਕਟਰ ਚੰਗਾ, ਫੁੱਲ ਚੰਗਾ ਟਰੈਕਟਰ ਆ।
ਚੰਗਾ ਚੰਗਾ ਟਰੈਕਟਰ 260 ਦਾ ਕ੍ਰਾਸ ਕਰ ਇੰਜਨ ਵਾਲਾ।
ਹਾਂ ਹਾਂ, ਕਿਰਲੋਸਕਰ ਦੀ ਮੋਹਰ ਦਿਖਾ ਦਿਓ, ਸਾਰਾ ਬਾਡੀ ਲਾਈਨ ਦਾ ਦਿਖਾ ਦਿਓ।
ਠੀਕ ਹੈ, ਕ੍ਰਾਸ ਕਰਦੇ ਇੰਜਨ ਵਾਲਾ ਆ ਗਿਆ ਬਾਈ, ਪੰਜਾਬ ਨੰਬਰ 'ਚ ਆ ਗਿਆ।
ਹਾਂ ਹਾਂ, ਪੰਜਾਬ ਨੰਬਰ ਆ ਜੀ। ਹਾਂਜੀ ਹਾਂਜੀ,
ਚੰਗਾ ਟਰੈਕਟਰ ਹੈ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ। ਫੇਰ ਮੂਹਰੇ 855 ਖੜਾ।
ਇਹ 2021 ਮਾਡਲ ਆ ਬਾਈ ਜੀ, ਬੰਦਿਆਂ ਨੇ ਕਢਾਇਆ 22 ਚ ਹੈ।
ਹਾਂਜੀ, ਠੀਕ ਹੈ ਜੀ,
ਹਾਂ, ਨਾਲ ਦੀ ਟਾਇਰ ਟੱਪਾ ਇਹਦਾ ਜੀ, 11 1200 ਘੰਟਾ ਚੱਲਿਆ, ਫੁੱਲ ਚੰਗਾ ਟਰੈਕਟਰ ਹੈ, ਸੰਗਰੂਰ ਨੰਬਰ ਆ ਜੀ, ਫਸਟ ਓਨਰ, ਕੈਸ਼ ਦੀ ਕਾਪੀ।
ਫੁੱਲ ਚੰਗਾ ਟਰੈਕਟਰ ਹੈ। ਸੰਗਰੂ ਕੈਸ਼ ਦੀ ਕਾਪੀ ਹੈ।
ਹਾਂਜੀ, ਇੰਜਨ ਗੇਅਰ ਦਾ ਫੁੱਲ ਚੰਗਾ, ਬਾਹ ਕੇ ਤਸੱਲੀ ਕਰਕੇ ਲਿਜਾ ਸਕਦਾ।
ਇੰਜਨ ਗੇਅਰ ਦਾ ਕਿੱਦਾਂ ਰਹੂ? ਠੀਕ ਹੈ।
ਹਾਂ, ਮਾਡਲ 2021 ਆ ਜੀ, ਰੇਟ ਇਹਦਾ 6.65, 6,40,000 ਦਾ ਦੇ ਦਾਂਗੇ।
ਮਾਡਲ ਕਿੰਨੇ ਰਹੂ? 6,40,000 ਦਾ ਮਿੱਤਰੋ ਇਹ ਟਰੈਕਟਰ ਬਣੂ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾ। ਆ ਵੀ ਮਿੱਤਰੋ ਮੂਰੇ 241 ਮੈਸੀ ਆ ਗਿਆ, ਦੱਸੀ ਬਾਈ ਇਹਦੇ ਬਾਰੇ।
ਇਹ ਜੀ ਮਾਡਲ ਬਾਈ ਜੀ 2011 ਗਾ, ਬਠਿੰਡਾ ਨੰਬਰ ਆ ਲੋਕਲ।
ਠੀਕ ਹੈ ਜੀ।
ਇਹਦੀ ਡਿਮਾਂਡ ਆ 3,45,000।
ਦੇਣਾ ਕਿੰਨੇ ਦਾ ਹੈ?
ਇਹ ਚੋਂ ਕਰ ਦਾਂਗੇ 25,000 ਡਿਸਕਾਊਂਟ ਕਰ ਦਾਂਗੇ।
25,000 ਰੁਪਇਆ ਡਿਸਕਾਊਂਟ ਇਹਦੇ ਵਿੱਚੋਂ ਹੋ ਜੂ ਬਾਈ।
ਹਾਂ, ਨਵੇਂ ਟਾਇਰ ਆ,
ਨਵੇਂ ਟਾਇਰ ਨੇ, ਇੰਜਨ ਗੇਅਰ ਦਾ ਓਕੇ ਹੈ।
ਓਕੇ।
ਇਸ ਤੋਂ ਇਲਾਵਾ ਬਾਈ ਕਾਲੇ ਹੋਰ ਵੀ ਹੁੰਦੇ ਆ ਟਰੈਕਟਰ ਆਪਣੇ ਕੋਲੇ?
ਇਸ ਤੋਂ ਇਲਾਵਾ ਜੀ C7 tractor ਘਰੇ ਖੜੇ ਆਪਣੇ ਕੋਲੇ।
ਅੱਛਾ,
23 ਮਾਡਲ 855 ਖੜਾ, 3 ਸਪੀਡ ਸੰਗਰੂਰ ਨੰਬਰ।
ਠੀਕ ਹੈ ਜੀ।
19 ਮਾਡਲ ਖੜਾ ਸੰਗਰੂਰ ਨੰਬਰ। ਇੱਕ 21 ਮਾਡਲ ਹੋਰ ਖੜਾ 855, ਇੱਕ 15 ਮਾਡਲ 855, ਇੱਕ ਸੋਨਾਲੀਕਾ 750 17 ਮਾਡਲ, ਖਾਸੇ ਟਰੈਕਟਰ ਖੜੇ ਆ ਜੀ ਘਰੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਖਾਸੇ ਟਰੈਕਟਰ ਖੜੇ ਆ।
ਹਾਂ, ਪਿੰਡ ਆਪਣਾ ਕੋਟਲੀ ਕਲਾਂ, ਨੇੜੇ ਮੌੜ ਮੰਡੀ।
ਠੀਕ ਹੈ। ਲੋਕੇਸ਼ਨ ਬੋਲਿਓ। ਠੀਕ ਹੈ।
ਹਾਂ, 78883 66007, 78883 66007।
ਮੋਬਾਈਲ ਨੰਬਰ ਕਿੰਨਾ? ਇਹ ਬਾਈ ਦਾ ਕੰਟੈਕਟ ਨੰਬਰ ਆ ਮਿੱਤਰੋ, ਕੰਟੈਕਟ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।